सुन रहे हो टोल रेडियो से मैं हाप कौर नि तो मेरे, मेरे जन्म तो कुछ चार साल बाद मेरी मां ने पुत का मूं वेख्या सी। ਨਿੱਕਾ ਸੀ ਤਾਂ ਲਾਡਲਾ ਵੀ ਸੀ ਮੈਂ ਤੁਹਾਨੂੰ ਕਾਕਾ ਹੀ ਕਹਿੰਦੀ ਹੁੰਦੀ ਸੀ ਸਾਡਾ ਕਾਕਾ ਬਾਲੀ ਸੋਣਾ ਗੱਦਿਆਂ ਲਾਜਾ ਮੋਟੂ ਮਰ ਲੈ ਜਾ ਚੁੱਬੜ ਜਾ ਸੀ ਇੱਕ ਮਾਂ ਪਾਪਾ ਮੈਂ ਤੇ ਕਾਕਾ ਨਿੱਕਾ ਜਿਹਾ ਪਰਿਵਾਰ ਵਧੀਆ ਹੱਸਦੇ ਖੇਡਦੇ ਰਹਿੰਦੇ ਸੀ ਯਾਦ ਹੈ ਮੈਨੂੰ ਕਾਕਾ ਮੋਟੂ ਜਿਹਾ ਸੀ ਤੇ ਮੈਂ ਸੁੱਕੜੀ ਜੀ ਫਿਰ ਵੀ ਲੱਕ ਤੇ ਤੇਲੀ ਵਾਂਗ ਲਟਕਾਈ ਫਿਰਨਾ ਉਹਨੂੰ ਬੋਲਣ ਲੱਗ ਗਿਆ ਪਹਿਲਾ ਸ਼ਬਦ ਮਾਨੀ ਦੀਦੀ ਕਿਉਂ ਸੀ ਉਹਨੇ ਜੋ ਹੀ ਬੋਲਣ ਲੱਗਿਆ ਸਾਡੀਆਂ ਭੂਲੀਆਂ ਭੂਲੀਆਂ ਲੜਾਈਆਂ ਵੀ ਸ਼ੁਰੂ ਹੋ ਗਈਆਂ ਉਹ ਰੋਟੀ ਨੂੰ ਟੋਟੂਆ ਕਿਦਾ ਹੁੰਦਾ ਸੀ ਤੇ ਉਹ ਵੀ ਵਾਰ-ਵਾਰ ਜਿਵੇਂ ਟੋਟੂ ਕੈਂਚ ਨੂੰ ਬਾਲੇ ਮਜ਼ਾ ਆਉਂਦਾ ਹੋਵੇ ਇੱਕ ਵਾਰ ਦੋਨੋਂ ਜਾਣੇ ਅਸੀਂ ਬੈਠੇ ਰੋਟੀ ਖਾ ਰਹੇ ਸੀ ਮੰਮੀ ਫੁਲਕੇ ਬਣਾ ਰਹੀ ਸੀ ਕਾਕਾ ਦੋ ਬਰਕੀਆਂ ਖਾਵੇ ਤੇ ਬਾਕੀ ਦੀ ਰੋਟੀ ਪਿੱਛੇ ਰੱਖ ਲਵੇ ਤੇ ਮੈਨੂੰ ਆਖੇ ਦੀਦੀ ਟੋਟੂ ਕਹ ਆਂ ਦੀਵਾਲੀ ਦੀ ਤੇ ਕਰਾਂ ਤੇ ਅਗਲੀ ਰੋਟੀ ਦੀ ਠੰਡੀ ਹੋਣ ਦਾ ਇੰਤਜ਼ਾਰ ਕਰਨ ਲੱਗਿਆ ਕਰਾਂ ਜਦੋਂ ਮਾਂ ਨੇ ਦੇਖਿਆ ਤਾਂ ਆਕੇ ਮੇਰੇ ਇੱਕ ਚਪੇੜ ਮਾਰੀ ਜਿਵੇਂ ਐਵੇਂ ਹੀ ਪੈ ਜਾਂਦੀ ਹੁੰਦੀ ਸੀ ਉਹ ਮੈਨੂੰ ਵੀ ਪਤਾ ਨਹੀਂ ਕੀ ਸੋਚਿਆ ਮੈਂ ਕੱਕੇ ਦੇ ਕੰਨ ਤੇ ਇੱਕ ਸੱਟੀ ਧੋਖਸਾਲ ਦਾ ਸੀ ਉਹ ਵਿਚਾਰੇ ਦੀ ਛੱਟ ਤਾਂ ਲੱਗੀ ਹੋਣੀ ਆ ਅੱਖਾਂ ਭਰੀ ਬੈਠਾ ਸੀ ਬੋਲ ਜੇ ਉਟੇਰੇ ਤੇ ਢਿੱਡ ਅੰਦਰ ਕਿਚਾ ਹੋਇਆ ਜਿਵੇਂ ਬੜੀ ਮੁਸ਼ਕਿਲ ਨਾਲ ਹੰਜੂ ਰੋਕ ਰਿਹਾ ਹੋਵੇ ਸ਼ਾਇਦ ਇਸ ਲਈ ਕਿ ਜੀਉ ਰੂਪ ਤਾਉ ਦੀ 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 ਫੇਰ ਤੂੰ ਮਾਤ ਕੋਟ ਪੋਗੀ ਮੈਨੂੰ ਵੀ ਦਰਸਨਾ ਆਇਆ ਪੱਥਰਦਿਲ ਜੀ ਪਲੀ ਖੋਰੀ ਸੀ ਮੈਂ ਕੱਲ ਤਾਂ ਭੁਲਾਉਂਦੀ ਨਹੀਂ ਸੀ ਇੱਕ ਵਾਰੀ ਐਤਵਾਰ ਦਾ ਦਿਨ ਮਾਂ ਨੇ ਕੇਸੀ ਨਾਣਾ ਸੀ ਸਾਨੂੰ ਦੋਵਾਂ ਨੂੰ ਪਰ ਉਦੋਂ ਤਾਂ ਕੇਸੀ ਨਾਣਾ ਇੰਜ ਲੱਗਦਾ ਹੁੰਦਾ ਸੀ ਜਿਵੇਂ ਸੂਲੇ ਟੰਗੇ ਜਾਣਾ ਹੋਵੇ ਮੈਂ ਕਾਕੀ ਨੂੰ ਨਾਲ ਲੈ ਕੇ ਘਰੋਂ ਨਿਕਲ ਗਈ ਤੇ ਖੇਡਣ ਤੁਰ ਗਈ ਬਿਨਾ ਕੁਝ ਖਾਦੇ ਪੀਤੇ ਦੁਪਹਿਰ ਜੇ ਭੁੱਖ ਲੱਗੀ ਤੰ ਤੋਂ ਨੂੰ ਜਾਣੀ ਬੱਪਸ ਆ ਗਈ। ਭਈ ਜੂਨ ਦਾ ਮਹੀਨਾ ਹੋਣਾ ਭਾਲਿਓ ਕਿਹੜੀ ਤੁੱਪ ਘਰ ਦੀ ਦੂ ਦਰਵਾਜ਼ੀ ਸੀ। ਨਿੱਕੀ ਗੇਟ ਜੀ ਦੀ ਮੈਂ ਤੇ ਕਾਕਾ ਅੰਦਰ ਵੜੇ ਤੇ ਮਾਣੇ ਉਥੇ ਹੀ ਰੋਕ ਲਿਆ। ਸਾਨੂੰ ਕਹਿੰਦੇ ਚੱਪਲਾ ਲਾ ਦੋ ਦੋਨੇ ਜਾਣੀ। ਮੈਂ ਉਹਦੋਂ ਕੋਈ 10 ਸਾਲ ਦੀ ਹੂੰ ਕਿਤੇ ਕਾਕਾ 6 ਸਾਲ ਦਾ। ਕਾਕੀ ਨੇ ਭੋਲਾ ਸੀ ਵਿਚਾਰਾ। ਉਹਨੇ ਉਹਦੇ ਚੱਪਲਾਂ ਲਾਤੀਆਂ ਤੇ ਮੈਂ ਮੈਂ ਅੜੇ ਕਰੀ ਖੜੀ ਰਹੀ। ਪਹਿਲਾਂ ਦੱਸੋ ਕਾ ਤੋ ਫਿਰ ਲਉਂਗੀ ਮੋਹਾਨੀ ਗਾਨੀ ਤੱਪੜ ਮਾਰਨ ਲਈ ਹੱਥ ਉਲਾਰਿਆ ਤੇ ਅੱਖਾਂ ਕੱਢੀਆਂ ਮੈਂ ਨਾਲ ਹੀ ਚਪਲਾ ਲਾਤੀਆਂ ਮੈਂ ਕਹਿੰਦੀ ਹੁਣ ਦੋਵੇਂ ਜਾਣੇ ਉਹ ਪੱਕੇ ਥਾਂਵੇਂ ਜਾ ਕੇ ਖੜੇ ਹੋ ਜੋ ਹਾਏ ਇੰਨੀ ਕਿਹੜੀ ਧੁੱਪ ਫਰਸ਼ 'ਤੇ ਪਈ ਤੇ ਉਹ ਤੋਂ ਬੋਲੇ-ਬੋਲੇ ਪਰ ਤੋਂ 3 ਮਿੰਟ ਤੱਕ ਖੜੇ ਰਹਿ ਕੱਕਾ ਮੇਰੀ ਉਂਗਲੀ ਫੜੀ ਖੜਾ ਸੀ ਤੇ ਨਾਲ ਬੋਲੋ ਢੇਰੀ ਜਾਵੇਂ 4 ਸੈਕਿੰਡ ਬਾਅਦ ਢੇੜੀ ਦੀ ਅੱਖ ਨਾਲ ਫਿਰ ਉੱਪਰ ਨੂੰ ਮੇਰੇ ਵੱਲ ਵੇਖ ਲਵੇ ਤੇ ਮੈਂ ਉਡੀਕ ਬੇਬਸੀ ਨਾਲ ਦੇਖੀ ਜਾਨਾ ਕੁਝ ਤੋਂ ਮਿੰਟਾਂ ਬਾਅਦ ਮੈਂ ਉੱਚੀ ਉੱਚੀ ਰੋਣ ਲੱਗ ਪਈ ਮਾਂ ਨੂੰ ਵਾਰ-ਵਾਰ ਕਹਿ ਰਹੀ ਸੀ ਮੰਮੀ ਗਲਤੀ ਹੋ ਗਈ ਅੱਗੇ ਤੋਂ ਨਹੀਂ ਜਾਂਦੇ ਕੱਕ ਦੇ ਪੈਰ ਮੱਚ ਦਿਆ ਮੈਨੂੰ ਨਾ ਬਾੜੂ ਕੱਕੇ ਨੂੰ ਅੰਦਰ ਬਾੜ ਲੂ ਮੰਮੀ ਬਾੜ ਕੇ ਗਲਤੀ ਹੋ ਗਈ ਖੱਜੇ ਵੀ ਆ ਤੇ ਮਾਂ ਨੂੰ ਜਿਵੇਂ ਕੱਕੇ ਤੇ ਦਰਸ ਆ ਗਿਆ ਹੋਵੇ ਉਹਨੂੰ ਕਹਿੰਦੇ ਚਲ ਤੂੰ ਅੰਦਰ ਆ ਜਾ ਇਹ ਤੈਨੂੰ ਲੈ ਕੇ ਗਈ ਸੀ ਨਾ ਅੱਗੇ ਤੂੰ ਇਹਦੇ ਨਾਲ ਨਹੀਂ ਜਾਣਾ ਕਾਕਾ ਮਮੀ ਪਾਪ ਨੂੰ ਖੁਸ਼ੀ ਨਾਲ ਵਧਿਆ ਪਰ ਉਹਨੇ ਮੇਰੀ ਉਂਗਲ ਨਾ ਛੱਡੀ ਮਮੀ ਨੇ ਦੱਬਕਾ ਮਾਰਿਆ ਕਿ ਇਕੱਲੇ ਨਹੀਂ ਹੋਣਾ ਕਾਕਾ ਉੱਚੀ ਜਿਹੇ ਰੋਪਿਆ ਤੇ ਮੋਢੇ ਤੇ ਚੜਾ ਕੇ ਉਹਨੇ ਪੈਰੀਂ ਪਿੱਛੇ ਮੁੜਾਇਆ ਮੈਂ ਵੀ ਉਹਨੂੰ ਘੁੱਟ ਕੇ ਪਿਆਰ ਕੀਤਾ ਤੇ ਆਖਿਆ ਕੋਈ ਨਾ ਕੱਕੇ ਤੂੰ ਮੇਰੇ ਪੈਰਾਂ ਤੇ ਪੈਰ ਰੱਖ ਲਾ ਹਾਂ ਮੇਰੀ ਗੱਲ ਸੁਣ ਕੇ ਘਰੇ ਮਾ ਦਾ ਦਿਲ ਪਸੀਜ ਗਿਆ। ਮਨੀ ਸਾਨੂੰ ਦੋਵਾਂ ਨੂੰ ਕੱਟ ਕੇ ਸੀਨੇ ਨਾਲ ਲਾ ਲਿਆ। ਅੱਖਾਂ ਤਾਂ ਵਾਲੀਆਂ ਵੀ ਨਾਮ ਸੀ। ਅਸੀਂ ਵੱਡੇ ਹੋ ਗਏ। ਮੇਰੇ ਵਿਆਹ ਲਈ ਮੁੰਡਾ ਦੇਖਣ ਲੱਗੇ। ਪਾਪਾ ਨੇ ਮੁੰਡਾ પસંદ ਕਰ ਲਿਆ। ਮੈਂ ਨਹੀਂ ਸੀ ਦੇਖਿਆ ਹਜੇ, ਕਾਕੇ ਨੇ ਦੇਖ ਲਿਆ ਸੀ। ਹੁਣ ਉਹ ਮੈਨੂੰ ਦੀਦੀ ਨਹੀਂ ਸੀ ਕਹਿੰਦਾ, ਹੁਣ ਮੈਨੂੰ ਭੈਣ ਕਹਿੰਦਾ ਸੀ। ਪਤਾ ਨਹੀਂ ਕੀ ਆਈ ਉਹਦੇ ਦਿਮਾਗ 'ਚ। ਮੈਨੂੰ ਆਖੀਂ ਕਹਿੰਦਾ ਭੈਣੇ। ਮੈਨੂੰ ਤਾਂ ਮੁੰਡਾ ਬਹੁਤ ਪਸੰਦ ਆਇਆ ਇਤਾਂ ਆ ਉਤਾਂ ਆ ਆ ਕਰਦਾ ਉਹ ਕਰਦਾ ਮੈਨੂੰ ਤਾਰੀਫਾਂ ਦੇ ਪੁੱਲ ਬਣਨੀ ਚਾਵੇ ਸਭ ਕੁਝ ਦੱਸਿਆ ਉਹਨੇ ਤੇ ਮੈਂ ਵੀ ਰਾਤ ਨੂੰ ਬਾਬਾ ਦੇ ਘਰ ਆਉਣ ਤੇ ਉਹਨਾਂ ਨੂੰ ਕਹਿੰਦਾ ਕਿ ਵੀਰੇ ਨੂੰ ਮੁੰਡਾ ਪਸੰਦ ਆ ਤਾਂ ਬਸ ਮੇਰੀ ਹਾਂ ਮੈਂ ਨਹੀਂ ਜੇ ਦੇਖਣਾ ਮੈਨੂੰ ਯਾਦ ਹੈ ਮੇਰੇ ਵਿਆਹ ਵਾਲੇ ਦਿਨ ਕਿੰਨਾ ਹੀ ਬੁਖਾਰ ਸੀ ਉਹਨੂੰ ਤੇ ਸਾਰੇ ਕਹਿੰਦੇ ਸੀ ਕਿ ਬੁਖਾਰ ਨਾਲ ਅੱਖਾਂ ਲਾਲ ਨਹੀਂ ਪਰ ਮੈਂ ਜਾਣਦੀ ਸੀ ਕਿਉਂ ਵੱਡਾ ਹੋ ਗਿਆ ਹੁਣ ਕਿਸੇ ਦੇ ਸਾਹਮਣੇ ਰੁੰਦਾ ਤਾਂ ਨਹੀਂ ਪਰ ਮੇਰੇ ਤੋਂ ਦੂਰ ਹੋਣ ਦਾ ਦੁੱਖ ਵੀ ਬਰਦਾਸ਼ਤ ਨਹੀਂ ਕਰ ਪਾ ਰਿਆ ਦਿਨ ਲੰਘਦੇ ਗਏ ਉਹਦੇ ਵੀ ਵਿਆਹ ਬੱਜ ਗਏ ਮਤਲਬ ਉਹਦਾ ਵੀ ਵਿਆਹ ਹੋ ਗਿਆ ਘਰੋਂ ਇੱਕ ਦੀ ਗਈ ਤੇ ਦੂਜੀ ਆ ਗਈ ਬਾਪੂ ਵੀ ਚਮਕ ਪਰੀਆਂ ਵਰਗੀ ਸੁੰਨੀ ਸੁਨਖੀ ਉੱਚੀ ਲਮੀ 5 ਸਾਲ ਹੋ ਗਏ ਨੇ ਉਹਦੇ ਵਿਆਹ ਨੂੰ ਸੁਖਨਲ ਇੱਕ ਭਤੀਜਾ ਤੇ ਇੱਕ ਭਤੀਜੀ ਹੈ ਮੇਰੀ ਬਹੁਤ ਹੀ ਪਿਆਰੀ ਕੱਕੀ ਦਵੀ ਹੁਣ ਆਪਣਾ ਪਰਿਵਾਰ ਹੋ ਗਿਆ ਪਿਆਰ ਅਜੇ ਵੀ ਬਹੁਤ ਕਰਦਾ ਏ ਮੈਨੂੰ ਪਰ ਜ਼ਿੰਮੇਵਾਰੀਆਂ ਵਧ ਗਈਆਂ ਨੇ ਉਹਦੀਆਂ ਵਿਆਂ ਤੋਂ ਪਹਿਲਾਂ ਹਰੇਕ ਦਿਨ ਤਿਹਾੜੀ ਤੇ ਬਹੁਤਾ ਹੀ ਸੋਹਣਾ ਸੂਟ ਲੈ ਕੇ ਦਿੰਦਾ ਸੀ ਉਹਨੂੰ ਪਤਾ ਸੀ ਕਿ ਮੈਨੂੰ ਸੂਟਾਂ ਨਾਲ ਬਹੁਤਾ ਹੀ ਮੋਹ ਹੈ ਤੇ ਅੱਜ ਕੱਲ੍ਹ ਸਾਲ 'ਚ ਇੱਕ ਦੋ ਵਾਰੀ ਜਾਂ ਰਖੜੀ ਤੇ ਜਾਂ ਫਿਰ ਸੰਧਾਰੀ 'ਚ ਭੇਜ ਦਿੰਦਾ ਪਾਪਾ ਦੇ ਹੱਥ ਉਹਨੇ ਸੋਹਣੇ ਨਹੀਂ ਹੁੰਦੇ ਹੁਣ ਸੂਟ ਧਿਆਨ ਹੁਣ ਸੂਟ 'ਚ ਥੋੜੀ ਰੱਖਣਾ ਏ ਉਹਨੇ ਆਪਦੀ ਵੀ ਕਬੀਲਦਾਰੀ ਐ ਉਹਦੀ ਹੁਣ ਤਾਂ ਬਾਪੂ ਲੈ ਦਿੰਦੀ ਆ ਜਿਹੋ ਜਿਹਾ ਉਹਦਾ ਜੀ ਕਰਦਾ ਹਾਂ ਬਾਪੂ ਦੀ ਪਸੰਦ ਕੱਕੇ ਜਿਮੀ ਸੋਹਣੀ ਨਹੀਂ ਪਰ ਪਿਆਰ ਨਾਲ ਦਿੱਤੀ ਚੀਜ਼ ਸਭਾ ਵੀ ਆਨੇ ਦੀ ਹੋਵੇ ਹੈਨਾ ਅੱਗੇ ਜਦ ਮੈਂ ਪੀਕੀ ਜਾਂਦੀ ਸੀ ਤਾਂ ਪੱਜਾਉਂਦਾ ਸੀ ਮੇਰੇ ਨਾਲ ਤੇ ਹੁਣ ਹੁਣ ਬੜੀ ਕਮੀ ਹੋ ਗਿਆ ਜਦੋਂ ਹੀ ਅੰਦਰ ਵੜਦੀ ਆ ਬਾਪੂ ਅੱਖ ਦੀ ਘੋਰ ਨਾਲੇ ਕੰਮ ਸਮਝਾ ਦਿੰਦੀ ਐ ਉਹਨੂੰ ਕਿ ਮੈਨੂੰ ਦੇਖਦੇ ਹੀ ਸੱਚੀ ਘਰ ਬੁਲਾ ਕੇ ਦਰਵਾਜ਼ਿਆਂ ਪਾਰ ਚਲਾ ਜਾਂਦਾ ਧਰਮ ਨਾਲ ਕੰਮ ਕਿਡਾ ਮੁੱਕਦੇ ਨੇ ਪਹਿਲਾਂ ਤਾਂ ਮੈਨੂੰ ਡਰੀ ਲੱਗਦਾ ਸੀ ਕਿ ਮੇਰੇ ਸਹੁਰੇ ਕੀ ਕਹਿਣਗੇ ਤੀਜੇ ਦਿਨ ਮੈਨੂੰ ਮਿਲਣ ਤੁਰਿਆ ਰਹਿੰਦਾ ਸੀ ਚੰਦਰਾ ਪਾਣਾ ਹੀ ਮੂੰਹ ਕਰਦਾ ਸੀ ਰਖੜੀ ਵਾਲੇ ਦਿਨ ਤਾਂ ਸਵੇਰੇ ਹੀ ਆ ਜਾਂਦਾ ਸੀ ਪਰ ਐਤ ਕੀ ਐਤ ਕੀ ਨਹੀਂ ਆਇਆ ਪਰ ਇਹ ਕੁੜੀ ਕੇ ਮੈਂ ਹੀ ਆ ਗਈ ਪਰ ਘਰ ਦੇਖਿਆ ਤੂੰ ਘਰ ਹੀ ਨਹੀਂ ਸੀ ਮਾਂ ਤੇ ਪਾਪਾ ਬੈਠੇ ਸੀ ਬੇਬਸ ਜਹੀ ਨਜ਼ਰ ਤੇ ਭਰੇ ਹੋਏ ਗੱਲ ਨਾਲ ਮਾਂ ਨੇ ਕਿਹਾ ਕਿ ਮੁੰਡਾ ਤੇਰੀ ਭਾਪੂ ਨੂੰ ਉਹਦੇ ਪੇਕੇ ਲੈ ਕੇ ਗਿਆ ਰਖੜੀ ਆ ਨਾ ਤਾਂ ਕਰਕੇ ਮੈਂ 3 ਵਜੇ ਉਹਨੂੰ ਫੋਨ ਕੀਤਾ ਕਿ ਵੀਰੇ ਮੈਂ ਰਖੜੀ ਬੰਨਣ ਆਈ ਆ ਤੂੰ ਕਦੋਂ ਤੱਕ ਆਏਂਗਾ ਕਹਿੰਦਾ ਤੂੰ ਇੱਥੇ ਰੁਕ ਮੈਂ ਘੰਟੇ ਤੱਕ ਆ ਗਿਆ ਮੈਂ ਉਹ ਠੀਕਦੀ ਰਹੀ ਹੂ ਨਿਹਰਾ ਹੋਇਆ ਮੈਂ ਫੇਰ ਫੋਨ ਕੀਤਾ ਬਾਬੂ ਨੀ ਚੱਕਿਆ ਕੰਦੀ ਮੇਰਾ ਨਿੱਕਾ ਵੀਰ ਬੜਾ ਜੋਰ ਪਾ ਕੇ ਕਹੀਂ ਜਾਂਦਾ ਹੈ ਕਿ ਅਜੇ ਇੱਥੇ ਰਹੋ ਅਸੀਂ ਕੱਲ ਨੂੰ ਆਵਾਂਗੇ ਭੈਣ ਜੀ ਤੁਸੀਂ ਇਦਾਂ ਕਰੋ ਤੁਸੀਂ ਰਖੜੀ ਰੱਖ ਜੋ ਤੁਹਾਡਾ ਸੂਟ ਪਹੁੰਚਾ ਦਾਂਗੀ ਮੇਰੇ ਤੋਂ ਅੱਗੋਂ ਬੋਲਿਆ ਵੀ ਨਹੀਂ ਗਿਆ ਜਿਵੇਂ ਕਿਸੇ ਨੇ ਸੀਨੇ 'ਚ ਰੁਗ ਭਰ ਲਿਆ ਹੋਵੇ ਕਿੰਨੇ ਸਵਾਲ ਕਿੰਨੇ ਸਵਾਲ ਮੈਂ ਬਾਬੂ ਨੂੰ ਪੁੱਛਣਾ ਚਾਹੁੰਦੀ ਸੀ ਤੇ ਕਿੰਨਾ ਕੁਝ ਦੱਸਣਾ ਚਾਹੁੰਦੀ ਸੀ ਕਿ ਬਾਬੂ ਮੈਂ ਤੁਸਾਂਟ ਲੈਣ ਦੀ ਆਈ ਮੈਂ ਤਾਂ ਆਪਣੇ ਵੀਰ ਨੂੰ ਇੱਕ ਨਾਲ ਲੌੜ ਆਈਆਂ ਅੱਜ ਫੇਰ ਮੈਂ ਟਿਕਟ ਕੀ ਲਾਈ ਉਸੇ ਪਰਸ਼ਵਲ ਦੇਖ ਰਹੀ ਸੀ ਜਿੱਥੇ ਇੱਕ ਵਾਰੀ ਮਾਂ ਨੇ ਧੁੱਪ ਚੜਾਇਆ ਸੀ ਮੂਹ ਹਨੇਰਾ ਸੀ ਮੌਸਮ ਠੰਡਾ ਸੀ ਪਰ ਮੇਰੇ ਪੈਰ ਪਤਾ ਨਹੀਂ ਕਿਉਂ ਮੱਚ ਰਹੇ ਸੀ ਤੁਸੀਂ ਸੁਣ ਲਈ ਸੀ ਜੀ ਰੂਪਗੜ੍ਹ ਦੀ ਜ਼ੁਬਾਨੀ ਇੱਕ ਕਹਾਣੀ ਇਕ ਕਹਾਣੀ ਮੇਰੀ ਹੀ ਲਿਖੀ ਹੋਈ ਹੈ। ਇੱਕ ਕਹਾਣੀ ਮੈਂ ਆਪਣੀ ਬਰਾਲੇ ਲਿਖੀ ਸੀ। ਕੁਝ ਕਿ ਘਟਨਾਵਾਂ ਸੱਚੀਆਂ ਨਹੀਂ ਤੇ ਕੁਝ ਕਿ ਕਾਲਪਨਿਕ। ਪਰ ਜੋ ਵੀ ਹੈ ਸੀਤਾ ਤੇ ਉਸਨਿਆ ਕਿ ਵੀਰੇ ਕਿਤੇ ਬਦਲ ਨਾ ਜਾਈਂ। ਇੱਕ ਸੁਨੇਹਾ ਜ਼ਰੂਰ ਦੇਣਾ ਚਾਹੂੰਗੀ। ਜੇ ਕਿਤੇ ਭੁੱਲ ਕੇ ਚਾਹੁੰਦੇ ਹੋਏ ਜਾਂ ਨਾ ਚਾਹੁੰਦੇ ਹੋਏ ਤੁਸੀਂ ਆਪਣੀ ਭੈਣ ਨੂੰ ਇਗਨੋਰ ਕੀਤਾ ਤਾਂ ਯਾਦ ਕਰੋ ਗੱਲ ਤੇ ਇੱਕ ਵਾਰੀ ਉਹਨੂੰ ਫੋਨ ਕਰਕੇ ਮਾਫੀ ਜ਼ਰੂਰ ਮੰਗ ਲਿਓ। ਮਾਫੀ ਨਹੀਂ ਵੀ ਮੰਗਣੀ ਨਾ ਇੱਕ ਵਾਰ ਉਹਨੇ ਫੋਨ ਜ਼ਰੂਰ ਕਰ ਲਿਓ ਮੈਨੂੰ ਪਤਾ ਹੈ ਪੈਣਾ ਦੇ ਦਿਲ ਨਾਲ ਬਹੁਤ ਵੱਡੇ ਹੁੰਦੇ ਆ ਦੋ ਚਾਰ ਮਿੰਟ ਲਈ ਗੁੱਸਾ ਦਿਖਾਉਣੀ ਕੀਆ ਫਿਰ ਸਭ ਠੀਕ ਹੋ ਜਾਏਗਾ ਤੇ ਚਾਹੇ ਪੈਣ ਦੀ ਗਲਤੀ ਵੀ ਹੋਵੇ ਚਾਹੇ ਤੁਹਾਨੂੰ ਲੱਗਦਾ ਜੀ ਉਹਦੀ ਗਲਤੀ ਸੀ ਇਸ ਵਜਾ ਕਰਕੇ ਤੁਸੀਂ ਨਹੀਂ ਬੋਲ ਰਹੇ ਫਿਰ ਵੀ ਛੋਟੀ ਜੀ ਗੱਲ ਮੰਨ ਲਿਓ ਵੱਡੀ ਹੈ ਨਾ ਚਾਹੇ ਵੱਡੀ ਆ ਚਾਹੇ ਛੋਟੀ ਆ ਇੱਕ ਵਾਰ ਫੋਨ ਜ਼ਰੂਰ ਕਰ ਲਿਓ ਇੱਕ ਹੋਰੀ ਸਮਰਪਿਤ ਸੀਤੀ ਸਾਰੀਆਂ ਪੈਣਾ ਵੱਲੋਂ ਉਹਨਾਂ ਦੇ ਪਰਾਵਾਂ ਨੂੰ ਕੱਲ ਫਿਰ ਮਿਲਾਂਗੇ ਇੱਕ ਹੋਰ ਕਹਾਣੀ ਦੇ ਨਾਲ ਸੁਣਦੇ ਰਹੋ ਟੋਲ ਰੇਡੀਓ ਤੇ ਜਾਂਦੇ ਜਾਂਦੇ ਇੱਕ ਗੱਲ ਹੋਰ ਯਾਦ ਕਰਵਾ ਦੇਵਾਂ ਕਿ ਇਸ ਕਹਾਣੀ ਜਾਂ ਰਿਕਾਰਡਿੰਗ ਦੇ ਸਾਰੇ ਹੀ ਕਾਪੀਰਾਈਟਸ ਟੋਲ ਰੇਡੀਓ ਦੇ ਕੋਲ ਨੇ ਜੇਕਰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਜੀ ਸੱਜ ਕੇ ਕਰੋ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ ਪਰ ਕਿਰਪਾ ਕਰਕੇ ਟੋਲ ਰੇਡੀਓ ਵਾਲਾ ਪਾਰਟ ਨਾ ਕੱਟਿਓ ਧੰਨਵਾਦ